ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਚਾਲ ਹੈ ਬਾਬਿਓ? ਤੇ ਅੱਜ ਆਪਾਂ ਚੱਲੇ ਸੀ Fatehgarh sahib. ਤੇ ਦੱਸਿਓ ਭਰਾ ਤੁਹਾਡਾ ਕਿੱਦਾਂ ਦਾ ਲੱਗਦਾ। ਅੱਜ ਬੰਨੀ ਆ ਪੱਗ ਤੁਹਾਡੇ ਭਰਾ ਨੇ ਤੇ ਨਾਲ ਸੀਗੀ ਮੇਰੀ ਸਰਦਾਰਨੀ, ਤੇ ਅਸੀਂ ਚੱਲੇ ਹਾਂ Fatehgarh sahib ਵੱਲ ਨੂੰ। ਤੇ ਆਪਾਂ ਖੜ੍ਹੇ ਹਾਂ ਲਾਂਦੜਾਂ ਦੀਆਂ ਲਾਈਟਾਂ ਤੇ। ਪੂਰਾ ਵਲੋਗ ਵੇਖਿਓ, ਐਕਸ ਵਾਈ ਜ਼ੈਡ ਤੁਹਾਨੂੰ ਸਾਰਾ ਕੁਝ ਦੱਸਾਂਗੇ, ਕਿੱਥੇ ਕਿੱਥੇ ਕੀ ਚੱਲ ਰਿਹਾ ਤੇ ਕਿਹੜੇ ਟਾਈਮ ਤੁਹਾਨੂੰ ਜਾਣਾ ਚਾਹੀਦਾ ਮੱਥਾ ਟੇਕਣਾ ਨਾ। ਤੇ ਆਪਾਂ ਜਦੋਂ ਹੀ ਅੱਗੇ ਨਿਕਲੇ ਹਾਂ ਤਾਂ ਸਭ ਤੋਂ ਪਹਿਲਾਂ ਸਾਨੂੰ ਇੱਥੇ ਥੋੜ੍ਹਾ ਥੋੜ੍ਹਾ ਕਰਕੇ ਜਾਮ ਲੱਗਿਆ ਹੋਇਆ ਸੀ ਤੇ ਸਾਨੂੰ ਇਹਨਾਂ ਨੇ ਰੋਕਤਾ। ਇੱਥੇ ਚਾਹ ਦਾ ਤੇ ਪੂੜੀਆਂ ਦਾ ਲੰਗਰ ਲੱਗਿਆ ਸੀ, ਤਾਂ ਆਪਾਂ ਚਾਹ ਤੇ ਪੂੜੀਆਂ ਦਾ ਲੰਗਰ ਛਕਿਆ ਇੱਥੋਂ ਤੇ ਫਿਰ ਆਪਾਂ ਥੋੜ੍ਹਾ ਅੱਗੇ ਵੱਧ ਗਏ। ਫਿਰ ਗੱਡੀ ਚਲਦੀ ਚਲਦੀ ਤੁਹਾਡੇ ਭਰਾ ਨੇ ਕੀਤੀਆਂ ਕੁਝ ਫੋਟੋਆਂ ਕਲਿੱਕ ਪੱਗ ਦੇ ਵਿੱਚ, ਦੱਸਿਓ ਕਿੱਦਾਂ ਲੱਗਦਾ। ਫਿਰ ਰਸਤੇ ਵਿੱਚ ਆਪਾਂ ਸੀ ਐਨ ਜੀ ਭਰਾਉਣੀ ਸੀ ਤੇ ਪੰਪ ਤੇ ਰੁਕੇ, ਤੇ ਐ ਨਾ ਪੱਗ ਬੰਨ੍ਹ ਕੇ ਐਂ ਲੱਗਦਾ ਜਿਵੇਂ ਮੇਰੇ ਸਿਰ ਤੇ ਤਾਜ ਆ ਗਿਆ ਹੋਵੇ, ਹੈ ਨਾ, ਮੈਂ ਕਿਸੇ ਸਲਤਨਤ ਦਾ ਰਾਜਾ ਹਾਂ। ਤੇ ਚੋਬਰੋ ਫਿਰ ਆਪਾਂ ਰੁਕਿਆ ਸੀ ਐਨ ਜੀ ਪੰਪ ਤੇ, ਸੀ ਐਨ ਜੀ ਆਪਾਂ ਟੈਂਕ ਕਰਵਾਇਆ ਫੁੱਲ, ਤੇ ਉਧਰ ਚੱਲ ਰਿਹਾ ਸਾਡਾ ਫੋਟੋ ਸ਼ੂਟ। ਤੇ ਫਿਰ ਸਾਨੂੰ ਬਾਬੇ ਉਹ ਰਸਤੇ ਦੇ ਵਿੱਚ ਮਿਲਿਆ nagarkirtan. ਸੰਗਤ ਬਹੁਤ ਜ਼ਿਆਦਾ ਜਾ ਰਹੀ ਸੀ, ਪੈਦਲ ਜਾ ਰਹੀ ਸੀ ਔਰ ਕੁਛ ਗੱਡੀਆਂ 'ਤੇ ਵੀ ਜਾ ਰਹੀ ਸੀ, ਤੇ nagarkirtan ਵੀ ਮਿਲਿਆ ਸਾਨੂੰ। ਤੇ ਬਾਬਿਓ ਪੱਗ ਬੰਨੀ ਆ ਬਹੁਤ ਦਿਨਾਂ ਬਾਅਦ ਤੇ ਫੀਲਿੰਗ ਹੀ ਅਲੱਗ ਆ ਰਹੀ ਸੀ। ਤੇ ਮੇਰੇ ਸਰਦਾਰਨੀ ਕਹਿੰਦੀ ਕਿਉਂ ਨਾ ਛੋਟੀ ਜਿਹੀ ਕਲਿੱਪ ਬਣਾ ਲਈ ਜਾਵੇ। ਫਿਰ ਫਾਈਨਲੀ ਆਪਾਂ ਪਹੁੰਚ ਗਏ Fatehgarh sahib jyotisaroop ਗੁਰਦੁਆਰੇ ਦੇ ਕੋਲੇ। ਤੇ ਫਿਰ ਆਪਾਂ ਨੂੰ ਮਿਲੇ ਸਰਦਾਰ ਜੀ, ਇਹਨਾਂ ਨਾਲ ਆਪਾਂ ਕੀਤੀਆਂ ਦੋ ਚਾਰ ਫੋਟੋਆਂ ਕਲਿੱਕ। ਦੱਸਿਓ ਕਿੱਦਾਂ ਪੱਗ ਬਣਾਈ ਹੈ ਨਾ ਪੂਰੀ ਟੌਰ ਦੀ। ਫਿਰ ਆਪਾਂ ਫਾਈਨਲੀ ਪਾਰਕਿੰਗ ਦੇ ਵਿੱਚ ਗੱਡੀ ਲਾਤੀ ਹੈ। ਲੈਫਟ ਸਾਈਡ ਇਹਦੀ ਪਾਰਕਿੰਗ ਸੀਗੀ ਤੇ ਪੂਰੀ ਮਤਲਬ ਪਾਰਕਿੰਗ ਫੁੱਲ ਹੈ, ਕਿਉਂਕਿ ਇੱਕ ਤਾਂ ਸੀਗਾ ਸੰਡੇ ਅੱਜ, ਤਾਂ ਕਰਕੇ ਨਾਲੇ ਸ਼ੀ- ਅੱਜ ਸ਼ਹੀਦੀ ਸਭਾ ਸਟਾਰਟ ਹੀ ਹੋ ਰਹੀ ਹੈ, ਤਾਂ ਭੀੜ ਬਹੁਤ ਜ਼ਿਆਦਾ ਸੀ। ਤੁਸੀਂ ਮੱਥਾ ਤਾਂ ਨਹੀਂ ਟੇਕ ਸਕਦੇ, ਤੁਹਾਨੂੰ ਇੱਕ ਤੋਂ ਡੇਢ ਘੰਟੇ ਦੀ ਵੇਟ ਕਰਨੀ ਪੈਣੀ ਹੈ ਜੇ ਤੁਸੀਂ ਮੱਥਾ ਟੇਕਣਾ ਤਾਂ। ਤੇ ਫਾਈਨਲੀ ਫਿਰ ਆਪਾਂ ਪਹੁੰਚੇ ਹਾਂ ਦੀਵਾਨ ਟੋਡਰਮਲ ਦੀ ਹਵੇਲੀ, ਉਸ ਟਾਈਮ ਦੀ ਜਿਨ੍ਹਾਂ ਨੇ ਜਗ੍ਹਾ ਖਰੀਦ ਕੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ ਖੜੀਆਂ ਮੋਹਰਾਂ ਕਰਕੇ, ਤੇ ਜਿਸ ਕਰਕੇ ਵਜ਼ੀਰ ਖਾਨ ਨੇ ਇਹਨਾਂ ਦਾ ਪੂਰਾ ਵੰਸ਼ ਖਤਮ ਕਰ ਦਿੱਤਾ ਸੀ। ਦੇਖੋ ਕਿੱਡੀ ਵੱਡੀ ਕੁਰਬਾਨੀ ਕੀਤੀ ਇਸ ਬੰਦੇ ਨੇ ਵੀ। ਤੁਸੀਂ ਇਹ ਇਹ ਪੁਰਾਣੀ ਫੋਟੋਜ਼ ਹੈ ਇਹਦੀ ਹਵੇਲੀ ਦੀ, ਆਹ ਚੈੱਕ ਕਰੋ, ਪੂਰਾ ਤਿਆਰ ਹੋ ਰਹੀ ਹੈ, ਰੈਨੋਵੇਟ ਹੋ ਰਹੀ ਹੈ। ਇਹ ਇੱਕ ਤਰ੍ਹਾਂ ਦਾ ਮਹਿਲ ਹੈ, ਜਿੱਦਾਂ ਜਦੋਂ ਰੈਨੋਵੇਟ ਹੋ ਜਾਏਗਾ ਤੁਹਾਨੂੰ ਉਦੋਂ ਪਤਾ ਲੱਗੂਗਾ ਕਿੰਨਾ ਵੱਡਾ ਮਹਿਲ ਤਿਆਰ ਹੋ ਰਿਹਾ, ਉਸ ਟਾਈਮ ਦੀ ਕਿੰਨੀ ਵੱਡੀ ਹਵੇਲੀ ਸੀ। ਔਰ ਤੁਹਾਨੂੰ ਇੱਕ ਚੀਜ਼ ਹੋਰ ਇੱਥੇ ਚੈੱਕ ਕਰਾਉਂਦੇ ਆਹ ਇਹਦੀ ਪੁਰਾਣੀ ਫੋਟੋਜ਼ ਹੈ, ਔਰ ਆਹ ਜਿਹੜੀ ਚੀਜ਼ ਨਾ ਦਾਲਾਂ ਦੂਲਾਂ ਛੋਲੇ ਉਹਦੇ ਤੋਂ ਤਿਆਰ ਹੋ ਰਹੀ ਹੈ, ਚੂਨਾ ਵਗੈਰਾ ਪਾ ਕੇ, ਕੋਈ ਸੀਮਿੰਟ ਕੋਈ ਕਿਸੇ ਤਰ੍ਹਾਂ ਦਾ ਕੁਛ ਵੀ ਯੂਜ਼ ਨਹੀਂ ਕੀਤਾ ਜਾ ਰਿਹਾ। ਔਰ ਸਭ ਤੋਂ ਵੱਡੀ ਗੱਲ ਯੂ ਐਸ ਏ ਦੀ ਫਾਊਂਡੇਸ਼ਨ ਹੈ, ਉੱਥੋਂ ਦੀ ਇਹ ਤਿਆਰ ਕਰ ਰਹੀ ਹੈ ਪੂਰੀ ਹਵੇਲੀ ਨੂੰ। ਤਾਂ ਫਿਰ ਆਪਾਂ ਜਦੋਂ ਬਾਹਰ ਨਿਕਲੇ ਹਾਂ, ਇੱਥੇ ਆਪਾਂ ਨੂੰ ਮਿਲਿਆ ਫਿਰ nagarkirtan, ਕਿਉਂਕਿ ਵਾਰ-ਵਾਰ ਇੱਥੋਂ nagarkirtan ਨਿਕਲ ਰਹੇ ਆ ਨਾ Fatehgarh sahib ਦੀ ਧਰਤੀ ਤੋਂ। ਤੇ ਫਿਰ ਆਪਾਂ ਜਦੋਂ ਸੈਂਟਰ 'ਚ ਪਹੁੰਚੇ ਤਾਂ ਬੰਦਾ ਸਿੰਘ ਬਹਾਦਰ ਦਾ ਇੱਥੇ ਸਟੈਚੂ ਲੱਗਿਆ, ਜਿਹਨੇ sarhind Fatehgarh sahib ਇੱਟ ਨਾਲ ਇੱਟ ਖੜਕਾ ਤੀ ਸੀ ਵਜ਼ੀਰ ਖਾਨ ਦੀ, ਉਹਦਾ ਉਹਦੇ ਸਟੈਚੂ ਲੱਗਿਆ ਹੋਇਆ। ਤੇ ਇੱਥੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ, ਇਹ ਆਪਾਂ ਪਾਰਕਿੰਗ ਦੇ ਅੰਦਰ ਰਾਈਟ ਲੈਂਦੇ ਹਾਂ ਨਾ, ਤੇ ਪਾਰਕਿੰਗ ਬਹੁਤ ਵੱਡੀ ਬਣੀ ਹੋਈ ਹੈ, ਤੇ ਇੱਥੇ ਪੂਰਾ ਜਾਮ ਲੱਗਿਆ ਸੀ ਔਰ ਤੁਹਾਨੂੰ ਗੱਡੀ ਇੱਥੇ ਹੀ jyotisaroop ਲਾ ਕੇ ਜਾਣੀ ਪਊਗੀ। ਜੇ ਅਗਰ ਤੁਸੀਂ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਜਾਂਦੇ ਹੋ ਤਾਂ ਤੁਹਾਨੂੰ ਅੱਗੇ ਆਪਣਾ ਜ਼ਿਆਦਾ ਤੁਰ ਕੇ ਜਾਣਾ ਪਊਗਾ, ਤੇ ਜੇ ਤੁਸੀਂ ਬਾਅਦ 'ਚ ਜਾਂਦੇ ਹੋ ਤਾਂ ਫਿਰ ਦੇਖੋ ਕਿੱਥੇ ਕੀ ਹੁੰਦਾ।
ਤੇ ਜਾਮ ਬਹੁਤ ਲੰਬਾ ਲੱਗਿਆ ਸੀ, ਚੈੱਕ ਕਰੋ ਰਾਈਟ ਸਾਈਡ ਆਉਣ ਵਾਲਿਆਂ ਦਾ ਇੰਨਾ ਵੱਡਾ ਜ਼ਿਆਦਾ ਲੰਬਾ ਜਾਮ ਲੱਗਿਆ ਸੀ, ਕਿਉਂਕਿ ਲੰਗਰ ਲਾਉਣ ਵਾਲੇ ਵੀ ਆ ਰਹੇ ਸੀ ਤੇ ਵੈਸੇ ਵੀ ਸੰਗਤਾਂ ਬਹੁਤ ਜ਼ਿਆਦਾ ਆ ਰਹੀਆਂ ਸੀ, ਕਿਉਂਕਿ ਅੱਜ ਸੰਡੇ ਸੀਗਾ ਤੇ ਅੱਜ ਤੋਂ ਬਾਅਦ ਸਭ ਕੁਝ ਸਟਾਰਟ ਹੋ ਗਿਆ ਇੱਥੇ। ਫਿਰ ਅਸੀਂ Fatehgarh sahib ਤੋਂ ਮੱਥਾ ਟੇਕ ਕੇ ਨਿਕਲੇ ਤਾਂ ਚਾਹ ਦਾ ਲੰਗਰ ਮਿਲ ਗਿਆ, ਉਹ ਛਕਿਆ ਸੀ। ਤੇ ਪਹਿਲੀ ਵਾਰ ਮੈਂ ਪੱਗ ਬੰਨੀ ਸੀ, ਜਿਹਦੇ ਕਰਕੇ ਮੇਰਾ ਸਿਰ ਪੂਰਾ ਚਕਰਾ ਰਿਹਾ ਸੀ। ਤੇ ਬਾਬੇ ਫਿਰ ਰੁਕ ਕੇ ਤੁਹਾਡੇ ਭਰਾ ਨੇ ਵੀ ਚਾਹ ਦਾ ਲੰਗਰ ਛਕਿਆ ਤੇ ਫਿਰ ਆਪਾਂ ਉੱਥੋਂ ਫਾਈਨਲੀ ਪਿੰਡ ਵੱਲ ਨੂੰ ਨਿਕਲੇ ਹਾਂ, Chandigarh ਵੱਲ ਨੂੰ ਨਿਕਲੇ ਹਾਂ। ਫਿਰ ਆਪਾਂ ਫਿਰ ਜਿਵੇਂ ਹੀ ਤੁਸੀਂ Fatehgarh sahib ਨੂੰ ਐਂਟਰ ਕਰਦੇ ਹੋ ਜਾਂ ਐਗਜ਼ਿਟ ਕਰਦੇ ਹੋ ਤਾਂ ਤੁਹਾਨੂੰ ਉਹ ਬਾਬਾ ਬੰਦਾ ਸਿੰਘ ਬਹਾਦਰ ਦਾ ਗੇਟ ਮਿਲੂਗਾ, ਯਾਦਗਾਰੀ ਗੇਟ, ਤੇ ਲੈਫਟ ਸਾਈਡ ਇਹਦਾ ਪੂਰੀ ਇਹਦੇ ਬਾਰੇ ਲਿਖਿਆ ਹੋਇਆ। ਜਿਵੇਂ ਅਸੀਂ ਥੋੜਾ ਅੱਗੇ ਆਏ ਹਾਂ ਤੇ ਇੱਥੇ ਆਪਣਾ ਲੰਗਰ ਲੱਗਿਆ ਸੀ, ਮੱਕੀ ਦੀ ਰੋਟੀ। ਤੇ ਫਿਰ ਸਾਨੂੰ ਆ ਭਰਾ ਮਿਲਿਆ, ਇਹ ਵੀ ਵਲੋਗ ਬਣਾ ਰਹੇ ਸੀ, ਕਹਿੰਦੇ ਅਸੀਂ ਵੀ ਵਲੋਗ ਬਣਾ ਰਹੇ ਹਾਂ। ਤੇ ਫਿਰ ਅਸੀਂ ਥੋੜਾ ਅੱਗੇ ਨਿਕਲੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰ ਰਹੇ ਹੋ, ਲਾਈਕ ਕਰ ਦਿਓ, ਸ਼ੇਅਰ।